ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਇਹ ਜਿਹੜੀ ਵੀਡੀਓ ਮੈਂ ਤੁਹਾਨੂੰ ਇਹਦੇ 'ਚ ਦਿਖਾ ਰਿਹਾ ਕਿ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਫਾਰਮਰ ਨੇ ਆਪਦੇ ਖੇਤ ਵਿੱਚ ਲਾਈਆਂ ਹੋਈਆਂ। ਸਾਰੀਆਂ ਵੈਰਾਈਟੀਆਂ ਇਹਦੇ ਵਿੱਚ ਹੈ, ਮੂੰਗਰੇ ਹੈ, ਗੋਭੀ ਹੈ, ਹਾਂਜੀ, ਲਸਣ ਹੈ, ਗੰਢੇ ਹੈ, ਮੂੰਗਰੇ ਲੱਗੇ ਹੋਏ ਹੈ, ਹਾਂਜੀ, ਬੈਂਗਣਾਂ ਦੇ ਬੂਟੇ ਲੱਗੇ ਹੋਏ ਹੈ, ਪਾਲਕ ਹੈ, ਹਾਂਜੀ। ਜਿੰਨੀਆਂ ਵੀ ਆਪਾਂ ਨੂੰ ਘਰੇ ਲੋੜ ਦੀਆਂ ਸਬਜ਼ੀਆਂ ਹੁੰਦੀਆਂ, ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਨੇ ਉਹ ਸਾਰੀਆਂ ਲਾਈਆਂ ਹੋਈਆਂ ਨੇ। ਮੇਥਰੇ ਹੈ, ਹਾਂਜੀ, ਨਾਲ ਥੋੜ੍ਹੀ ਥੋੜ੍ਹੀ ਹੋਰ ਅਗੇਤੀ ਬਿਜਾਈ ਚੱਲੀ ਜਾਂਦੀ ਹੈ। ਧਨੀਆ ਖੜ੍ਹਾ ਹੈ, ਕਿੰਨਾ ਸੋਹਣਾ ਧਨੀਆ, ਦੇਸੀ ਧਨੀਆ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਮੇਥਰੇ ਨੇ, ਮੂਲੀਆਂ ਖੜ੍ਹੀਆਂ ਵੱਟਾਂ 'ਤੇ। ਇਹ ਲਗਭਗ ਮਸਾਂ ਹੀ ਹੈ, ਤਿੰਨ ਕੁ ਮਰਲੇ ਥਾਂ ਹੋਊਗਾ ਸਾਰਾ। ਅਗਰ ਆਪਾਂ ਸਾਰੇ ਜਾਣੇ ਫਾਰਮਰ, ਵੈਸੇ ਤਾਂ ਸੱਠ ਸੱਤਰ ਪਰਸੈਂਟ ਫਾਰਮਰਾਂ ਦੇ ਮੈਂ ਘਰਾਂ 'ਚ ਔਰ ਖੇਤਾਂ 'ਚ ਇਹ ਚੀਜ਼ ਲੱਗੀ ਦੇਖੀ ਆ। ਬਹੁਤ ਸਾਰੇ ਫਾਰਮਰ ਆਪਣੀ ਤਿਆਰ ਕਰਦੇ ਨੇ ਸਬਜ਼ੀ, ਗਰਮੀਆਂ ਦੀ ਵੀ ਅਤੇ ਸਿਆਲਾਂ ਦੀ ਵੀ। ਤਾਂ ਜਿਹੜੇ ਫਾਰਮਰ ਅਜੇ ਇਸ ਚੀਜ਼ ਨੂੰ ਨਹੀਂ ਅਪਣਾਇਆ, ਉਹ ਵੀ ਜ਼ਰੂਰ ਖੇਚਲ ਕਰੋ, ਸਬਜ਼ੀ ਆਪਣੀ ਘਰੇ ਤਿਆਰ ਕਰੋ ਔਰ ਦੋ ਚਾਰ ਫਲਾਂ ਦੇ ਬੂਟੇ ਉਹ ਵੀ ਵੱਟਾਂ ਬੰਨਿਆਂ 'ਤੇ ਜਿਹੜੇ ਲਾਓ, ਆਪਦੇ ਫਲ ਫਰੂਟ ਤਿਆਰ ਕਰੋ। ਆ ਬਹੁਤ ਵਧੀਆ ਵੀਰ ਨੇ ਜਿਹੜੀ ਕਿਆਰੀ ਤਿਆਰ ਕੀਤੀ ਹੈ। ਸਾਰਾ ਤਿੰਨ ਮਰਲੇ ਥਾਂ ਹੋਊਗਾ ਮਸਾਂ, ਦੋ ਤਿੰਨ ਮਰਲੇ। ਵਧੀਆ ਵਿੱਚ ਸਾ ਹਰ ਤਰ੍ਹਾਂ ਦੀ ਸਬਜ਼ੀ, ਹਰ ਤਰ੍ਹਾਂ ਦੇ ਬੂਟੇ, ਮਿਰਚਾਂ ਦੇ, ਟਮਾਟਰ ਦੇ, ਹਰ ਬੂਟਾ ਲੱਗਿਆ ਹੋਇਆ। ਤੇ ਇੰਨੀ ਕੁ ਆਪਾਂ ਨੂੰ ਘਰੇ ਜਿਹੜੀ ਲੋੜ ਹੁੰਦੀ ਹੈ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਦੀ। ਸੋ ਬਹੁਤ ਵਧੀਆ ਉਪਰਾਲਾ ਹੈ। ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਔਰ ਸਾਰੇ ਫਾਰਮਰ ਹੀ ਇਸ ਚੀਜ਼ ਨੂੰ ਜ਼ਰੂਰ ਅਪਣਾਓ। ਬਹੁਤ ਸੋਹਣਾ ਲੱਗਿਆ ਮੈਨੂੰ, ਨਾਲੇ ਨੈਚੁਰਲ ਹੈ, ਬਿਨਾਂ ਰੇਹ ਡਾਈ ਤੋਂ, ਖਾਦ ਤੋਂ ਚੰਗੀ ਸਬਜ਼ੀ ਤੁਹਾਨੂੰ ਆਪਣੀ ਆਪ ਦੀ ਤਿਆਰ ਕੀਤੀ ਤੁਸੀਂ ਖਾ ਸਕਦੇ ਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।